ਉਹ ਦੇ ਬਾਹਮਣ ਵਾਲਾ।
ਫਿਰ ਉੱਥੇ ਪਿਆ ਬਾਹਮਣ ਵਾਲੇ ਭੇਜ ਦਿੰਦੇ ਫਿਰ।
ਹਾਂ,
ਉਹਨਾਂ ਨੂੰ ਭੇਜ ਦਿਓ ਕੋਈ ਨਾ ਕਦੇ ਬੰਦੇ।
ਕਹਿ ਕੇ ਜਾਣੇ
ਨਿਰਮਲ ਹੁਣੀ ਨੇ ਤੇ ਚਰਨੇ ਹੁਣੀ, ਚਾਰ ਪੰਜ ਜਣੇ।
ਆਈ, ਫਿਰ ਲੋਕ ਤਾਂ ਆਈ ਜਾਂਦੇ ਆ ਉੱਧਰ।
ਨਹੀਂ, ਉਧਰੋਂ ਕੋਈ ਨਹੀਂ ਆਉਂਦਾ, ਉਹ ਕੋਈ ਨਹੀਂ ਆਉਂਦਾ ਗਾ, ਉਹ ਤਾਂ ਮੋਟਰਸਾਈਕਲ ਵਾਲਾ ਹੀ ਆਉਂਦਾ ਕੋਈ।
ਲੋਕ
ਮੈਂ ਗੱਡੀ ਲੈ ਕੇ ਉੱਥੇ ਖੜੇ ਤੇ।
ਹਾਂ ਜੀ, ਫਿਰ ਅੱਜ ਕੀ ਪ੍ਰੋਗਰਾਮ ਅੱਜ?
ਪ੍ਰੋਗਰਾਮ ਅੱਜ ਸਾਰਾ ਕੁਝ ਖੋਹਣ ਜਾ ਰਹੀ ਹੈ ਸਰਕਾਰ। ਇਹ ਬੱਲਬ ਵੀ ਦਸਾਂ ਪੰਦਰਾਂ ਚ ਜਗਿਆ ਕਰੂ ਇੱਕ ਘਰ ਦੇ ਵਿੱਚ ਇੱਕ ਬੱਲਬ ਇੱਕ ਦਿਨ ਦੇ ਵਿੱਚ।
ਹਾਂਜੀ। ਹਾਂ
ਇਹਦਾ ਜੇ ਨਾਲ ਉੱਠੇ ਲੋਕ ਨਾ ਜਾਣ ਦੇਣ ਦਿੱਲੀ ਪ੍ਰਧਾਨ ਜੀ, ਇਹ ਸੈਂਟਰ ਸਾਰੀਆਂ ਸਟੇਟਾਂ ਤੋਂ ਜਦੋਂ ਲੈ ਗਈ ਨਾ ਬਿਜਲੀ, ਸਾਰੀ ਬਿਜਲੀ ਅਦਾਰਾ ਆਪਦੇ ਹੱਥ 'ਚ ਕਰ ਲਿਆ ਉਹਨਾਂ ਨੇ, ਆਪਣੀ ਸਬਸਿਡੀ ਸਾਰੀ ਖਤਮ ਹੋ ਜੂ।
ਹਾਂ ਹਾਂ
ਕਿਸੇ ਨੇ ਸਬਸਿਡੀ ਨਹੀਂ ਦੇਣੀ। ਪੰਜਾਹ ਪੰਜਾਹ ਹਜ਼ਾਰ ਰੁਪਇਆ ਆਮ ਜ਼ਿਮੀਂਦਾਰ ਨੂੰ ਆਊਗਾ ਮਹੀਨੇ ਦਾ ਇੱਕ ਦਾ।
ਹਾਂ
ਹੁਣ ਲੋਕਾਂ ਨੂੰ ਤਾਂ ਆਇਆ ਵੀ ਖਰੀ ਉਹੀ ਤੁਰੇ ਫਿਰਦੇ ਆ ਵਿਹਲੇ ਇਹ। ਭਰਾਵੋ, ਅਸੀਂ ਥੋੜ੍ਹਾ ਜਿਹਾ ਪਹਿਲਾਂ ਲੜ ਲੈਂਦੇ ਹਾਂ, ਤੁਸੀਂ ਮਗਰੋਂ ਆ ਜਾਓਗੇ ਮਗਰੋਂ, ਪਰ ਉਹ ਗੱਲ ਨਹੀਂ ਬਣਨੀ ਜਿਹੜੀ ਗੱਲ ਹੁਣ ਬਣਨੀ ਆ।
ਹਾਂ
ਹੁਣ ਇਕੱਠੇ ਹੋ ਕੇ ਆਪਾਂ ਵਿਰੋਧ ਕਰੀਏ ਤੇ ਬਿੱਲਾਂ ਦਾ ਬਿੱਲ ਪਿੱਛੇ ਧੱਕੇ ਜਾਣ, ਵਿਰੋਧ ਕਰੀਏ ਸਾਰੇ ਇਕੱਠੇ ਉੱਠ ਕੇ ਆਪਾਂ।
ਘਰ ਘਰ ਦੀ ਲੜਾਈ ਆ, ਰੋਟੀ ਆ ਇੱਕ ਰਕਮ ਦੀ।
ਇਕੱਲੇ ਘਰ ਘਰ ਸਾਰਾ ਅਦਾਰਾ ਇਹੀ ਬਚਿਆ ਸਭ ਤੋਂ ਵੱਡਾ ਆਪਣਾ। ਪਹਿਲਾਂ ਏਅਰਪੋਰਟਾਂ, ਰੇਲਵੇ ਸਾਰੀਆਂ ਲੈ ਗਏ, ਹੁਣ ਇਹੀ ਆ ਸਿਰਫ ਇੱਕ ਅਦਾਰਾ ਜਿਹੜਾ ਆਪਾਂ ਨੂੰ ਬਚਾਉਣ ਵਾਲਾ। ਇਹ ਹਰ ਇੱਕ ਨੂੰ ਲੋੜ ਆ ਇਹਦੀ, ਬੱਚੇ ਬੱਚੇ ਨੂੰ, ਗਰੀ- ਗਰੀਬ ਨੂੰ, ਅਮੀਰ ਨੂੰ, ਸਭ ਨੂੰ ਲੋੜ ਆ ਇਹਦੀ। ਇਕੱਠੇ ਹੋਵੋ, ਲੜੀਏ।
ਠੀਕ ਆ ਭਰਾ।